ਤੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵਾਕ, ਸ੍ਰੀ ਮੁਖਵਾਕ ਪਾਤਸ਼ਾਹੀ 10ਵੀਂ ਜ਼ਫਰਨਾਮਾ। ਆਪ ਕਹਿੰਦੇ ਨੇ, ਬਲਾਚਾਰਗੀ ਦਰਮਿਆਂ ਆਮਦਮ ਬਤਦਬੀਰੋ ਤੀਰੋ ਤੁਫੰਗ ਆਮਦਮ। ਲਾਚਾਰ ਹੋ ਗਿਆ, ਮਜਬੂਰ ਹੋ ਗਿਆ। ਔਰੰਗਜ਼ੇਬ ਜ਼ਮੀਰ ਨਹੀਂ ਮੰਨਦੀ ਸੀ, ਇਹ ਮਾਲਾ ਫੇਰਨ ਵਾਲੀਆਂ ਉਂਗਲੀਆਂ ਤਲਵਾਰ ਚਲਾਣ। ਆਤਮਾ ਨਹੀਂ ਮੰਨਦੀ ਸੀ ਕਿ ਮੈਂ ਤੀਰ ਕਮਾਨ ਭੱਥਾ ਆਪਣੇ ਮੋਢੇ ਤੇ ਰੱਖਾਂ, ਪਰ ਤੂੰ ਮਜਬੂਰ ਕਰ ਦਿੱਤਾ। ਬਲਾਚਾਰ ਕੀ, ਲਾਚਾਰ ਹੋ ਗਏ। ਦੁਨੀਆ ਨੇ ਇਸ ਕਦਰ ਅਵਤਾਰੀ ਪੁਰਸ਼ਾਂ ਨੂੰ ਲਾਚਾਰ ਕੀਤਾ। 17 ਦਿਨ ਸਮਝਾਉਂਦੇ ਰਹੇ ਕ੍ਰਿਸ਼ਨ, ਤੇ ਖੜੇ ਹੋ ਕੇ ਕਹਿਣ ਲੱਗੇ, ਦੁਸ਼ਟ, ਮੇਰੇ ਵਿਚਾਰਾਂ ਦਾ ਤੇਰੇ ਤੇ ਅਸਰ ਕੋਈ ਨਹੀਂ। ਇੱਥੇ ਬੜੇ ਬੜੇ ਅਵਤਾਰੀ ਪੁਰਸ਼ਾਂ ਦੀ ਖਿਮਾ ਕਰਨੀ, ਲਫ਼ਜ਼ ਮੈਂ ਫਿਰ ਦੁਹਰਾ ਦਿਆਂ, ਗੱਲ ਨਹੀਂ ਬਣੀ। ਜੋ ਕੁਝ ਸਮਝਾਉਣਾ ਚਾਹੁੰਦੇ ਸਨ ਜਗਤ ਨਹੀਂ ਸਮਝਿਆ, ਜੋ ਕੁਝ ਉਹ ਕਹਿਣਾ ਚਾਹੁੰਦੇ ਸਨ ਜਗਤ ਨੇ ਝੋਲੀ 'ਚ ਨਹੀਂ ਪਾਇਆ। ਤੇ ਜਦ ਉੱਠ ਕੇ ਜਾਣ ਲੱਗੇ ਨਾ ਕ੍ਰਿਸ਼ਨ, ਤੇ ਦਰਿਓਧਨ ਕਹਿੰਦਾ ਹੈ, ਤੁਸੀਂ ਰਾਜੇ ਤੇ ਮੈਂ ਰਾਜਾ ਹਸਤਨਾਪੁਰ ਦਾ, ਤੇ ਹੁਣ ਜਾ ਕਿੱਥੇ ਰਹੇ ਹੋ? ਕਿਉਂਕਿ ਰਾਤ ਪੈ ਗਈ, ਦਿਨ ਭਰ ਸਮਝਾਉਂਦੇ ਰਹੇ, ਸ਼ਾਮਾਂ ਹੋ ਗਈਆਂ ਸਨ, ਦਿਨ ਢਲ ਗਿਆ, ਹੁਣ ਜਾ ਕਿੱਥੇ ਰਹੇ ਹੋ, ਕਿੱਥੇ ਜਾਓਗੇ ਰਾਤ ਨੂੰ, ਇੱਥੇ ਰਹੋ। ਕ੍ਰਿਸ਼ਨ ਕਹਿੰਦੇ ਨੇ, ਨਹੀਂ, ਤੇਰੇ ਘਰ ਨਹੀਂ ਰਹਿਣਾ, ਤੇਰੇ ਮਹਿਲਾਂ ਦੇ 'ਚ ਨਹੀਂ ਰਹਿਣਾ। ਤੇ ਦਰਿਓਧਨ ਕਹਿੰਦੇ ਨੇ, ਰਾਜਾ ਰਾਜੇ ਦੇ ਘਰ ਚੰਗਾ ਲੱਗਦਾ ਹੈ, ਰਾਜਾ ਰਾਜੇ ਦਾ ਮਹਿਮਾਨ ਹੋਵੇ ਚੰਗਾ ਲੱਗਦਾ ਹੈ, ਜਾ ਕਿੱਥੇ ਰਹੇ ਹੋ? ਤੇ ਹਸਤਨਾਪੁਰ ਦੇ 'ਚ ਮੇਰੀ ਹਸਤੀ ਦਾ ਤੇ ਹੋਰ ਕੋਈ ਬੰਦਾ ਨਹੀਂ ਜਿਹਦੇ ਤੁਸੀਂ ਮਹਿਮਾਨ ਬਣ ਸਕੋ। ਤੇ ਸ੍ਰੀ ਕ੍ਰਿਸ਼ਨ ਕਹਿਣ ਲੱਗੇ, ਦਰਿਓਧਨ, ਤੇਰੇ ਨਾਲੋਂ ਵੀ ਵੱਧ ਹਸਤੀ ਦਾ ਇੱਕ, ਤੇ ਤੇਰੇ ਵਰਗੇ ਕਰੋੜਾਂ ਖਰੀਦ ਲਵੇ ਐਸਾ ਹੈ ਉਹ, ਮੈਂ ਉਹਦੇ ਘਰ ਠਹਿਰਨਾ। ਹੈਰਾਨਗੀ ਹੋਈ ਦਰਿਓਧਨ ਨੂੰ ਵੀ, ਹੈ ਰਾਜਾ ਮੈਂ ਤੇ ਮੇਰੀ ਹਸਤੀ ਤੋਂ ਵੀ ਕੋਈ ਵੱਧ ਹੈ, ਔਰ ਉਹਦੇ ਘਰ ਇਹ ਮਹਿਮਾਨ ਠਹਿਰਨਗੇ। ਕਹਿੰਦੇ ਨੇ ਆਪਣੇ ਬੰਦੇ ਪਿੱਛੇ ਭੇਜੇ, ਵੇਖੋ ਤੇ ਸਹੀ ਇਹ ਠਹਿਰਦਾ ਕਿੱਥੇ, ਇਹ ਰਾਤ ਕਿੱਥੇ ਕੱਟੇਗਾ। ਰਥ ਤੇ ਬੈਠ ਕੇ ਕੋਚਵਾਨ ਨੂੰ ਸ੍ਰੀ ਕ੍ਰਿਸ਼ਨ ਨੇ ਕਿਹਾ, ਚੱਲ ਬਈ ਬਿਦਰ ਦੇ ਘਰ ਚੱਲ। ਤੇ ਬਿਦਰ ਕੌਣ ਹੈ? ਗੁਰੂ ਗ੍ਰੰਥ ਸਾਹਿਬ ਵਿੱਚ ਜੋ ਬਿਦਰ ਦੀ ਵਾਕਫੀਅਤ ਮਿਲਦੀ ਹੋਵੇ ਕਿ ਦਾਸੀ ਸੁਤ ਜਨ ਬਿਦਰ ਸੁਦਾਮਾ ਉਗਰ ਸੈਨ ਕੋ ਰਾਜ ਦੀਏ। ਵੇਦ ਵਿਆਸ ਦੇ ਘਰ ਦੀ ਇੱਕ ਨੌਕਰਾਣੀ ਸੀ ਗੋਲੀ, ਇਹ ਉਹਦਾ ਲੜਕਾ ਸੀ ਦਾਸੀ ਸੁਤ, ਦਾਸੀ ਦਾ ਲੜਕਾ ਸੀ।
ਤੇ ਇਹਦੇ ਨਾਲ ਅਨੇਕਾਂ ਹੋਰ ਅਯੋਗ ਕਹਾਣੀਆਂ ਜੋੜਨ ਕਰਕੇ ਇਹਨੂੰ ਲੋਕੀ ਸ਼ੂਦਰ ਕਹਿੰਦੇ ਸਨ। ਤੇ ਉਹਦੇ ਬੂਹੇ ਤੇ ਕ੍ਰਿਸ਼ਨ ਨੇ ਜਾ ਕੇ ਦਸਤਕ ਦਿੱਤੀ। ਹੁਣ ਕਦੀ ਕੋਈ ਰਾਜਾ ਐਸਾ ਕਰਦਾ ਹੈ? ਮਲਕ ਭਾਗੋ ਤੇ ਬੜੇ ਬੜੇ ਪ੍ਰਤਿਸ਼ਠਿਤ ਬੰਦਿਆਂ ਦੇ ਘਰ ਛੱਡ ਕੇ ਦਸਤਕ ਦਿੱਤੀ ਜਦ ਲਾਲੋ ਦੇ ਬੂਹੇ ਨੇ, ਤੇ ਹੈਰਾਨਗੀ ਜ਼ਰੂਰ ਹੋਈ ਸੀ ਮਲਕ ਭਾਗੋ ਨੂੰ, ਹੈਂ ਸੰਤ ਫਕੀਰ ਮੇਰੇ ਘਰ ਆਉਂਦੇ ਨੇ, ਇਹ ਕਿੱਥੇ ਗਏ? ਦਰਖਾਣ ਉਹ ਜੋ ਬੜੀ ਮੁਸ਼ਕਿਲ ਨਾਲ ਦੋ ਵਕਤ ਆਪਣੀ ਰੋਟੀ ਜੁਟਾਉਂਦਾ, ਇੱਕ ਮਹਿਮਾਨ ਵਾਸਤੇ ਜਿਹਦੇ ਕੋਲ ਨਹੀਂ ਹੈ, ਤੇ ਇੱਕ ਮਹਿਮਾਨ ਆ ਜਾਏ ਤੇ ਖੁਦ ਭੁੱਖਾ ਰਹਿ ਕੇ ਖਿਲਾਣਾ ਪਏਗਾ, ਉਹਦੇ ਘਰ ਉੱਥੇ ਜਾ ਕੇ ਠਹਿਰੇ ਨੇ। ਇਹ ਕੌਤਕ ਪਹਿਲੇ ਵੀ ਵਰਤਿਆ। ਇਸ ਵਾਸਤੇ ਸੰਤਾਂ ਨੂੰ ਤੇ ਅਵਤਾਰੀ ਪੁਰਸ਼ਾਂ ਨੂੰ ਕਤਈ ਅਮੀਰ ਨਿਵਾਜ਼ ਨਹੀਂ ਆਖਿਆ ਗਿਆ, ਗਰੀਬ ਨਿਵਾਜ਼ ਆਖਿਆ ਗਿਆ। ਬਗੌਰ ਮੁਤਾਲਾ ਕਰਕੇ ਵੇਖਣਾ, ਇੱਕ ਥਾਂ ਤੇ ਵੀ ਨਹੀਂ ਲਿਖਿਆ ਹੋਇਆ ਅਮੀਰ ਨਿਵਾਜ਼, ਕਿਉਂਕਿ ਅਮੀਰ ਨੂੰ ਧਨ ਦਾ ਇਤਨਾ ਗਰੂਰ ਹੁੰਦਾ ਹੈ, ਇਤਨਾ ਤਕੱਬਰ ਹੁੰਦਾ ਹੈ, ਹਲੇਮੀ ਦਾ ਆਉਣਾ ਬਹੁਤ ਔਖੀ ਗੱਲ ਹੈ। ਤੇ ਜਿਹਨੂੰ ਅਮੀਰ ਹਲੇਮੀ ਕਹਿੰਦੇ ਨੇ ਉਹ ਬੁਜ਼ਦਲੀ ਹੁੰਦੀ ਹੈ, ਉਹ ਹਲੇਮੀ ਨਹੀਂ ਹੁੰਦੀ, ਉਹ ਤੇ ਮੁਰਦਾਪਣ ਹੁੰਦਾ, ਉਹ ਤੇ ਲਾਸ਼ ਹੈ। ਦੁਆਰ ਤੇ ਦਸਤਕ ਦਿੱਤੀ ਤੇ ਕਹਿੰਦੇ ਨੇ ਬਿਦਰ ਕਿਧਰੇ ਗਿਆ ਸੀ, ਘਰ ਵਾਲੀ ਸੀ, ਬੂਹਾ ਖੋਲਿਆ, ਦੰਗ ਰਹਿ ਗਈ ਵੀ ਮੇਰੇ ਬੂਹੇ ਤੇ ਇਹ ਵਕਤ ਦਾ ਰਾਜਾ, ਅਵਤਾਰੀ ਪੁਰਸ਼ ਤੇ ਮਹਾਨ ਸੰਤ ਕ੍ਰਿਸ਼ਨ ਮੌਜੂਦ। ਅੰਦਰ ਆ ਗਏ, ਬੇਸੁੱਧ ਹੋਈ, ਬਿਠਾਇਆ, ਭੇਟ ਕੀ ਕਰੀਏ? ਤੋ ਲੰਬੀ ਚੌੜੀ ਗਾਥਾ ਹੈ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਇਸ਼ਾਰੇ ਨੇ ਤੇ ਭਾਈ ਗੁਰਦਾਸ ਜੀ ਨੇ ਵੀ ਲੰਬੀ ਚੌੜੀ ਗਾਥਾ ਲਿਖੀ। ਮੈਂ ਸੰਖੇਪ ਦੇ ਚ ਅਰਜ਼ ਕਰਾਂ। ਜੰਗਲ ਚੋਂ ਕੇਲੇ ਤੋੜ ਕੇ ਬਿਦਰ ਨੇ ਲਿਆਂਦੇ ਸਨ, ਪਏ ਨੇ ਘਰ। ਅੱਜ ਵੀ ਭਾਰਤ ਦੇ ਮੱਧੇ ਭਾਰਤ ਦੇ ਇਲਾਕੇ ਦੇ ਵਿੱਚ ਜੰਗਲੀ ਕੇਲਾ ਬਹੁਤ ਹੈ, ਅੱਜ ਵੀ ਬਹੁਤ ਹੈ, ਜੰਗਲਾਂ ਦੇ ਜੰਗਲ ਭਰੇ ਪਏ ਨੇ। ਮਲੇਸ਼ੀਆ 'ਚ ਵੀ ਮੈਂ ਬਹੁਤ ਦੇਖਿਆ, ਬੜਾ ਕੇਲਾ ਹੈ, ਪਹਾੜਾਂ ਦੇ ਪਹਾੜ ਭਰੇ ਪਏ ਨੇ। ਤੋ ਕੇਲਾ ਜੈਸੇ ਛਿਲਿਆ, ਛਿਲਕਾ ਕ੍ਰਿਸ਼ਨ ਦੀ ਹਥੇਲੀ ਤੇ ਰੱਖਿਆ, ਭਗਵਨ ਛਕੋ। ਬੇਸੁੱਧ ਹੋ ਗਈ। ਪਿਆਰ ਦੇ ਚ ਇਤਨੀ ਉਮੜੀ ਕਿ ਵਿਚਾਰ ਇਤਨੀ ਵੀ ਨਾ ਰਹੀ ਕਿ ਛਿਲਕਾ ਕਿਹੜਾ ਹੈ ਤੇ ਗਿਰੀ ਕਿਹੜੀ ਹੈ। ਅੰਤਰਾ ਕਰਨਾ ਇਹ ਭੁੱਲ ਗਈ।
ਤੇ ਉਸ ਵਕਤ ਦੇ ਅਵਤਾਰੀ ਪੁਰਸ਼ ਨੇ ਛਿਲਕੇ ਨੂੰ ਥੱਲੇ ਸੁੱਟਣਾ ਪ੍ਰੇਮ ਦੀ ਤੋਹੀਨ ਸਮਝੀ ਬਈ ਇਹ ਪ੍ਰੇਮ ਕਰਕੇ ਦਿੱਤੇ ਗਏ ਨੇ, ਸ਼ਰਧਾ ਕਰਕੇ ਦਿੱਤੇ ਗਏ ਨੇ, ਤੇ ਜਿਸ ਦੇ ਚ ਇਤਨਾ ਪ੍ਰੇਮ ਹੈ, ਇਹਨਾਂ ਛਿਲਕਿਆਂ ਨੂੰ ਮੈਂ ਸੁੱਟਿਆ ਤੇ ਪ੍ਰੇਮ ਤੇ ਰੱਬ ਦਾ ਰੂਪ ਹੁੰਦਾ, ਇਹ ਪ੍ਰੇਮ ਦੀ ਤੋਹੀਨ ਹੋ ਜਾਏਗੀ, ਇਹ ਪ੍ਰੇਮ ਨੂੰ ਚੋਟ ਪਹੁੰਚੇਗੀ, ਛਿਲਕੇ ਖਾਏ। ਦੂਜਾ ਕੇਲਾ ਵੀ ਇਸ ਤਰ੍ਹਾਂ ਦਿੱਤਾ, ਛਿਲਕੇ ਖਾ ਰਹੇ ਤੇ ਤੀਜੀ ਦਫਾ ਜਦ ਛਿਲਕੇ ਪਕੜਾ ਰਹੀ ਹੈ, ਬਿਦਰ ਪਹੁੰਚ ਗਏ ਤੇ ਕੌਤਕ ਵੀ ਦੇਖਦੇ ਪਏ ਨੇ ਕਿ ਗਿਰੀਆਂ ਥੱਲੇ ਸੁੱਟੀਆਂ ਨੇ ਮੇਰੀ ਘਰਵਾਲੀ ਨੇ ਤੇ ਛਿਲਕੇ ਕ੍ਰਿਸ਼ਨ ਜੀ ਨੂੰ ਦਿੱਤੇ ਨੇ ਤੇ ਉਹ ਛਿਲਕੇ ਖਾ ਰਹੇ ਨੇ। ਇੱਕਦਮ ਹੱਥੋਂ ਕੇਲੇ ਖੋਹ ਕੇ ਘਰਵਾਲੀ ਤੋਂ ਤੇ ਆਖੇ, ਇਹ ਕੀ ਕਰ ਰਹੀ ਹੈ? ਕਦਮਾਂ ਤੇ ਮੱਥਾ ਟੇਕ ਕੇ ਉਹ ਆਪ ਕੇਲੇ ਨੂੰ ਛਿਲਦਾ ਹੈ ਤੇ ਗਿਰੀ ਪਕੜਾਈ ਕ੍ਰਿਸ਼ਨ ਦੇ ਹੱਥ 'ਚ। ਖਾਣ ਲੱਗੇ ਕ੍ਰਿਸ਼ਨ ਤੇ ਕਹਿਣ ਲੱਗੇ, ਬਿਦਰ, ਜੋ ਸਵਾਦ ਉਹਨਾਂ ਛਿਲਕਿਆਂ 'ਚ ਸੀ ਇਹਦੇ 'ਚ ਨਹੀਂ ਹੈ, ਇਸ ਗਿਰੀ 'ਚ ਥੋੜੀ ਜਿਹਾ ਵਿਚਾਰ ਹੈ। ਉਹ ਤੇ ਨਿਰੀ ਪਿਆਰ ਦੀ ਮੂਰਤੀ, ਉਹ ਛਿਲਕੇ ਨਿਰੇ ਪਿਆਰ ਦਾ ਸਰੂਪ, ਤੇ ਪਿਆਰ ਦੇ 'ਚ ਭਿੱਜਿਆ ਹੋਇਆ ਅਗਰ ਕੋਈ ਹਿਰਦਾ ਹੋਵੇ, ਉਹ ਜਿੱਥੇ ਖੜਾ ਹੋਵੇਗਾ, ਉਹ ਜਿਹੜੀ ਖਾਕ ਹੈ ਨਾ, ਉਹ ਜਿਹਨੂੰ ਅਸੀਂ ਚਰਨ ਧੂੜ ਕਹਿੰਦੇ ਹਾਂ, ਉਹ ਇਤਨੀ ਅਕਸੀਰ ਤੇ ਬਰਕਤਾਂ ਭਰੀ ਹੋ ਜਾਂਦੀ ਹੈ ਜਿਹਦੀ ਮਹਿਮਾ ਗੁਰੂ ਗ੍ਰੰਥ ਸਾਹਿਬ ਨੇ ਗਾਈ ਹੈ। ਪਿਆਰ ਦੇ ਵਿੱਚ ਭਿੱਜਿਆ ਹੋਇਆ ਕੋਈ ਹਿਰਦਾ ਅਗਰ ਰੱਬ ਦੇ ਗੀਤ ਗਾ ਰਿਹਾ ਹੈ, ਉਹ ਜਿੱਥੇ ਗਾ ਰਿਹਾ ਹੈ, ਕੋਲ ਅਗਰ ਪਾਣੀ ਸਰੋਵਰ ਦੇ ਰੂਪ ਵਿੱਚ ਹੋਵੇ ਜਾਂ ਕਿਸੇ ਬਰਤਨ ਦੇ ਚ ਹੋਵੇ, ਪਾਣੀ ਅੰਮ੍ਰਿਤ ਬਣੇਗਾ, ਪਾਣੀ ਦੀ ਤਾਸੀਰ ਬਦਲ ਜਾਏਗੀ। ਸਭ ਤੋਂ ਜ਼ਿਆਦਾ ਅਸਰ ਪਾਣੀ ਤੇ ਤੇ ਖਾਕ ਤੇ ਪੈਂਦਾ ਹੈ। ਇੰਨੀ ਮੈਂ ਅਰਜ਼ ਕਰਾਂ, ਪਹਿਲੇ ਮਨੁੱਖੀ ਹਿਰਦਿਆਂ ਦੇ ਉੱਤੇ ਬਾਅਦ ਵਿੱਚ ਪੈਂਦਾ ਹੈ, ਕਿਉਂਕਿ ਬੰਦਾ ਆਪਣੇ ਹਿਰਦੇ ਦੇ ਦੁਆਰ ਬੰਦ ਕਰਕੇ ਰੱਖਦਾ ਹੈ, ਮਿੱਟੀ ਬੰਦ ਨਹੀਂ ਕਰ ਸਕਦੀ, ਪਾਣੀ ਬੰਦ ਨਹੀਂ ਕਰ ਸਕਦਾ। ਭਿੱਜੇ ਹੋਏ ਸ਼ਬਦਾਂ ਦਾ ਅਸਰ ਪਾਣੀ ਤੇ ਪੈਂਦਾ ਹੈ, ਖਾਕ ਤੇ ਪੈਂਦਾ ਹੈ। ਪਾਣੀ ਅੰਮ੍ਰਿਤ ਬਣ ਜਾਂਦੇ ਤੇ ਖਾਕ ਅਕਸੀਰ ਬਣ ਜਾਂਦੀ ਹੈ। ਜਿੱਥੇ ਗੁਰੂ ਗ੍ਰੰਥ ਸਾਹਿਬ ਨੇ ਮਹਿਮਾ ਗਾਇਨ ਕੀਤੀ, ਅੰਤਰ ਜਾਮੀ ਪੁਰਖ ਵਿਧਾਤੇ ਸਰਦਾ ਮਨ ਕੀ ਪੂਰੇ, ਨਾਨਕ ਦਾਸ ਅਹੈ ਸੁਖ ਮੰਗੇ ਮੋਕੋ ਕਰ ਸੰਤਨ ਕੀ ਧੂਰੇ। ਔਰ ਫਿਰ ਆਪ ਤੇ ਇੱਥੇ ਤੱਕ ਕਹਿੰਦੇ ਨੇ, ਗੁਰਸਿੱਖਾਂ ਕੀ ਹਰ ਧੂਰ ਦੇ ਹਮ ਪਾਪੀ ਵੀ ਗਤ ਪਾਏ। ਬੜੀ ਮਹਿਮਾ, ਬੜੀ ਗੱਲ ਹੈ।
ਹਾਫਿਜ਼ ਵੀ ਕਹਿੰਦਾ, ਸੁਰਮਾ ਕੁਨ ਤੋ ਖਾਕ ਔਲੀਆ, ਤਾਬਾ ਬੀਨੀ ਇਬਤਦਾ ਤਾ ਇੰਤਹਾ। ਸ਼ੁਰੂ ਤੋਂ ਲੈ ਕੇ ਆਖਿਰ ਤੱਕ ਜੇ ਤੂੰ ਕੁਝ ਵੇਖਣਾ ਚਾਹੁੰਦਾ ਹੈ ਤਾਂ ਮਹਾਂਪੁਰਸ਼ਾਂ ਦੇ ਖਾਕ ਦਾ ਸੁਰਮਾ ਬਣਾ ਲੈ, ਆਪਣੀ ਅੱਖ 'ਚ ਪਾ ਲੈ। ਲਮਕਾਵਾਂ ਨਾ ਮੈਂ ਗੱਲ, ਮੁਖਤਸਰ। ਪਿਆਰ ਦਾ ਅਸਰ ਹਰ ਚੀਜ਼ ਤੇ ਪਏਗਾ, ਹਰ ਵਸਤੂ ਤੇ ਪਏਗਾ। ਉਹਦਾ ਅਸਰ ਛਿਲਕਿਆਂ ਤੇ ਵੀ ਪਿਆ। ਤੇ ਦੁਰਯੋਧਨ ਤੱਕ ਖਬਰ ਪਹੁੰਚ ਗਈ, ਰਾਤ ਕੱਟੀ ਹੈ ਉਸ ਰਾਜੇ ਨੇ ਬਿਦਰ ਦੇ ਘਰ। ਕਹਿੰਦੇ ਸਵੇਰੇ ਬਿਦਰ ਦੀ ਝੁੱਗੀ ਦੇ ਬਾਹਰ ਜਾ ਪਹੁੰਚਿਆ, ਆਪਣਾ ਰਥ ਲੈ ਕੇ, ਸ਼ਾਨ ਸ਼ੌਕਤ ਲੈ ਕੇ। ਤੇ ਜੈਸੇ ਕ੍ਰਿਸ਼ਨ ਜੀ ਬਾਹਰ ਨਿਕਲੇ ਨਾ, ਤੇ ਆਖਣ ਲੱਗਾ, ਤੂੰ ਗਵਾਲੇ ਦਾ ਗਵਾਲਾ ਹੀ ਰਿਹਾ ਨਾ, ਗਊਆਂ ਚਾਰਦਾ ਰਿਹਾ, ਦਰ ਦਰ ਦੀਆਂ ਠੋਕਰਾਂ ਖਾਂਦਾ ਰਿਹਾ, ਭਾਵੇਂ ਰਾਜਾ ਬਣ ਗਿਆ, ਪਰ ਤੈਨੂੰ ਸਮਝ ਨਹੀਂ ਕਿ ਰਾਜੇ ਨੂੰ ਰਾਜੇ ਦੇ ਘਰ ਰਹਿਣਾ ਚਾਹੀਦਾ, ਧਨਵਾਨ ਨੂੰ ਧਨਵਾਨ ਦੇ ਘਰ ਰਹਿਣਾ ਚਾਹੀਦਾ। ਤੂੰ ਕਿੱਥੇ ਰਾਤ ਕੱਟੀ ਹੈ? ਤੇ ਸ੍ਰੀ ਕ੍ਰਿਸ਼ਨ ਨੇ ਆਪਣੇ ਮੁਖਾਰਬਿੰਦ ਤੋਂ ਜੋ ਬਚਨ ਕਹੇ ਨੇ, ਉਹ ਕਬੀਰ ਨੇ ਬਿਆਨ ਕੀਤੇ ਨੇ ਤੇ ਗੁਰੂ ਅਰਜਨ ਦੇਵ ਜੀ ਨੇ ਦਰਜ ਕੀਤੇ ਨੇ ਗੁਰੂ ਗ੍ਰੰਥ ਸਾਹਿਬ ਵਿੱਚ। ਰਾਜਨ ਕੌਣ ਤੁਮਾਰੇ ਆਵੇ, ਐਸੋ ਭਾਵ ਬਿਦਰ ਕੋ ਦੇਖਿਓ, ਉਹ ਗਰੀਬ ਮੋਹਿ ਪਾਵੇ।